ਲੈ ਮਿੱਤਰੋ, ਜਦੋਂ ਤੁਸੀਂ ਵੀਡੀਓ ਦੇਖੋਗੇ ਤੁਹਾਨੂੰ ਭੁਲੇਖਾ ਤਾਂ ਐ ਪੈਣਾ ਵੀ ਜਿਵੇਂ ਕਿਸੇ ਮੰਡੀ ਤੇ ਫਿਰਦੇ ਹੋ ਨਾ, ਪਰ ਮੰਡੀ ਨਹੀਂ, ਇਹ ਬਾਈ ਦੇ ਘਰੇ ਹੀ ਕੱਟੀਆਂ ਖੜੀਆਂ। ਤੀਹ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਾ ਰਿਹਾ ਗਿਆਰਾਂ ਕੱਟੀਆਂ ਦੀ, ਠੀਕ ਹੈ। ਰਿਕਾਰਡ ਕੂੜਾ ਜਿਹੜਾ ਉਹ ਬਾਈ ਦੱਸੋ ਵੀ ਕੀ ਗੱਲਬਾਤ ਹੈ, ਪਰ ਜਿਹੜੀ ਕੱਟੀ ਤੁਸੀਂ ਨਿਗਾਹ ਮਾਰੋਗੇ ਵਜਨ ਵਾਲੇ ਪੱਖ ਤੋਂ ਪੂਰਾ ਫੁੱਲ ਐ ਸ਼ਕੀਨ, ਸਿੰਗਾਂ ਸੁੰਗਾਂ ਦਾ ਪੂਰਾ ਸ਼ਕੀਨ ਤੇ ਥਣ ਚਾਰ ਚਾਰ, ਠੀਕ ਹੈ। ਜਿਹੜੀ ਕੱਟੀ ਦੇਖੋਗੇ ਐ ਲੱਗੂ ਵੀ ਆਹ ਲੈ ਲਈਏ, ਦੂਜੀ ਦੇਖੋਗੇ ਇਹ ਲੱਗੂ ਵੀ ਹੁਣ ਇਹ ਲੈ ਲਈਏ, ਦੂਜੀ ਛੱਡ ਦਈਏ, ਕਿਉਂਕਿ ਇੱਕ ਤੋਂ ਇੱਕ ਤੁਹਾਨੂੰ ਵੱਧ ਕੇ ਮਿਲਣੀਆਂ। ਸੰਭੀਆਂ ਪਲੀਆਂ ਪੂਰਾ ਫੁੱਲ ਸ਼ਕੀਨ ਆ। ਬਾਕੀ ਜੋ ਜਾਣਕਾਰੀ ਉਹ ਮਾਲਕ ਸਾਂਝੀ ਕਰ ਦੇਣਗੇ ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਿਸੇ ਵੀ ਪੁਰਾਣੇ ਕੋਈ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨੰਬਰ ਆ ਜੀ। ਬਾਕੀ ਜਿਹੜਾ ਮਾਲਕ ਦਾ ਨੰਬਰ ਆ ਕੱਟਿਆਂ ਖਰੀਦਣ ਵਾਸਤੇ ਉਹ ਤੁਹਾਨੂੰ ਸਕਰੀਨ ਤੇ ਲਾ ਦਾਂਗੇ, ਠੀਕ ਹੈ। ਗਿਆਰਾਂ ਕੱਟੀਆਂ, ਇੱਕ ਕੱਟੀ ਦੇ ਦੋ ਡੇਢ ਮਿੰਟ ਵੀ ਲੱਗਿਆ ਤਾਂ ਅਠਾਰਾਂ ਸਤਾਰਾਂ ਮਿੰਟ ਦੀ ਵੀਡੀਓ ਬਣੂ ਤੇ ਵੀਡੀਓ ਪੂਰੀ ਗੌਰ ਨਾਲ ਦੇਖ ਕੇ ਫੇਰ ਮਾਲਕ ਨਾਲ ਸੰਪਰਕ ਕਰਨਾ ਹੈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ ਲੱਖੇ, ਕੀ ਹਾਲ ਚਾਲ ਆ?
ਠੀਕ ਠਾਕ, ਤੁਸੀਂ ਸੁਣਾਓ? ਵਧੀਆ,
ਮੈਂ ਕਿਰਪਾ ਬਾਬੇ ਨਾਨਕ ਦੀ ਮਿਹਰਾਂ, ਤੂੰ ਸੁਣਾ।
ਚੜ੍ਹਦੀ ਕਲਾ। ਮਿਲਾ ਪੱਚੀ ਤੀਹ ਦਿਨ ਦਾ ਗੈਪ ਆ ਗਿਆ ਤੂੰ।
ਪੱਚੀ ਤੀਹ ਦਿਨ ਦਾ ਗੈਪ ਬਾਬੇ ਨਾਨਕ ਨੇ ਸੁਣੀ ਬਾਹਲੀ ਸੋਹਣੀ ਆ, ਤਾਂ ਕਰਕੇ ਪੈ ਗਿਆ।
ਪਹਿਲਾਂ ਤਾਂ ਤੈਨੂੰ ਆਹ ਨਵੇਂ ਥਾਂ ਦੀਆਂ ਵਧਾਈਆਂ ਤੈਨੂੰ ਬਹੁਤ ਬਹੁਤ।
ਬਹੁਤ ਬਹੁਤ ਮੁਬਾਰਕਾਂ ਬਈ ਸਾਰੇ ਭੈਣ ਭਰਾਵਾਂ ਨੂੰ, ਜਿੰਨੇ ਵੀ ਆਪਣੇ ਚੈਨਲ ਨਾਲ ਜੁੜੇ ਆ, ਜਿਹੜੇ ਵੀ ਬੰਦੇ ਆਪਾਂ ਨੂੰ ਪਿਆਰ ਕਰਦੇ ਆ ਹਨਾ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਤੇ ਹਾਂਜੀ,
ਲੱਖੇ ਗੱਲ ਇਹ ਸੀ ਵੀ ਉਧਰ ਥਾਂ ਸੀ ਭੀੜਾ ਬਈ, ਤਾਂ ਕਰਕੇ ਥੋੜਾ ਜਿਹਾ ਇੱਧਰ ਬਾਬੇ ਨਾਨਕ ਨੇ ਸੁਣ ਲਈ, ਥਾਂ ਵਧੀਆ ਬਣ ਗਿਆ ਖੁੱਲ੍ਹਾ।
ਇਹ ਹੁਣ ਇਹ ਹੁਣ ਆਪਾਂ ਘਰ ਦੇ ਨਾਲ ਲੱਗਦਾ ਹੀ ਲੈ ਲਿਆ ਨਾ, ਘਰ ਦੇ ਨਾਲ ਅਟੈਚ ਹੋ ਗਿਆ।
ਹਾਂ, ਇਹ ਆਪਣੇ ਘਰ ਦੇ ਮਗਰਲੇ ਪਾਸੇ ਪਿਆ ਸੀਗਾ ਤੇ ਉਹ ਬੰਦੇ ਨੇ ਵੇਚਤਾ ਤੇ ਆਪਾਂ ਲੈ ਲਿਆ।
ਹਾਂ, ਤੇ ਹੁਣ ਖੁੱਲਾ ਡੁੱਲਾ ਹੁਣ ਫਿਰ ਆਹ ਖੋਲਣੀ ਹੈ, ਉਹ ਹੋਰ ਬਣੀ ਜਾਂਦੀ ਆ, ਲੰਬਾ ਕਰ ਦੇਣਾ ਕੰਮ ਹੈ।
ਮੈਂ ਕਿਹਾ ਕਿਰਪਾ ਬਾਬੇ ਨਾਨਕ ਦੀ, ਹੁਣ ਆਪਾਂ ਵੀ ਵੱਡਾ ਬਰਾਂਡਾ ਕਰਤਾ, ਆਪਾਂ ਵੀ ਹੁਣ ਲੋਕਾਂ ਨੂੰ ਫਿਰ ਤੀਹ ਦੀ ਪੈਂਤੀ ਪੈਂਤੀ ਪਾਇਆ ਕਰਾਂਗੇ, ਆਪਾਂ ਵੀ ਰੀਸ ਕਰ ਲਈਏ ਹਨਾ।
ਤੇ ਅੰਦਰ ਇੱਧਰ ਬਰਾਂਡਾ ਪੂਰਾ ਵੱਡਾ ਕਰਤਾ। ਚਲੋ ਪਰਮਾਤਮਾ ਚੜ੍ਹਦੀ ਆ, ਚੰਗੇ ਕੰਮ ਦੀ ਰੀਸ ਕਰਨੀ ਚਾਹੀਦੀ ਆ, ਚੰਗੀ ਗੱਲ ਹੈ, ਮਾੜੇ ਦੀ ਨਾ ਕਰੇ।
ਚੰਗੇ ਕੰਮ ਦੀ ਰੀਸ ਕਰਨੀ ਬਹੁਤ ਚੰਗੀ ਗੱਲ ਆ ਹਨਾ। ਬਸ ਬਾਕੀ ਸਿਰੇ ਬਸ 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 ਬਸ।
ਤੇ ਵੈਸੇ ਤਾਂ ਸਾਰੇ ਜਾਣਦੇ ਆ ਐਡਰੈਸ, ਫਿਰ ਵੀ ਇੱਕ ਵਾਰੀ ਬੋਲਦੀ ਆਪਣਾ।
ਹਾਂਜੀ ਵੀਰ ਜੀ, ਨਾਂ ਆਪਣਾ ਤਾਰੀ ਹੈ, ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਹਾਂਜੀ ਠੀਕ ਹੈ ਜੀ।
ਮੋਬਾਈਲ ਨੰਬਰ ਆਪਣਾ ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ ਵੀਰੇ ਜੀ।
ਇਹ ਬਾਈ ਦਾ ਸੰਪਰਕ ਨੰਬਰ ਟੋਟਲ ਗਿਆਰਾਂ ਨਾਗ ਆਪਣੇ ਕੋਲ ਨਾ।
ਹਾਂ ਵੀਰੇ, ਇਹ ਤੇ ਟੋਟਲ ਆਪਣੇ ਕੋਲੇ ਗਿਆਰਾਂ ਨਾਗ ਹੈ, ਇਹਦੇ ਵਿੱਚ ਦੋ ਕੱਟੀਆਂ ਲੱਖੇ ਜਿਹੜੀਆਂ ਇੱਧਰ ਦੀਆਂ ਪੰਜਾਬ ਦੀਆਂ ਆਪਣੀਆਂ, ਤੇ ਬਾਕੀ ਨੌ ਨਾਗ ਆ ਜਿਹੜੇ ਸਾਰੇ ਹਰਿਆਣੇ ਦੀਆਂ ਕੱਟੀਆਂ ਵੀਰੇ।
ਹੂੰ ਠੀਕ ਹੈ,
ਵੈਦਰ ਕਾਰਡ ਦੇਵਾਂਗੇ ਆਪਾਂ, ਮਾਂ ਪਿਓ ਦਾ ਜਿੰਨਾ ਕੁ ਮਾਲਕਾਂ ਨੇ ਦੱਸਿਆ ਕਿਹੜੇ ਟੀਕੇ ਦੀ ਹੈ ਤੇ ਕਿ ਮਾਂ ਦਾ ਰਿਕਾਰਡ ਕਿੰਨਾ ਦੁੱਧ ਦਾ, ਉਹ ਸਾਰਾ ਆਪਾਂ ਜਿਹੜਾ ਬੰਦਾ ਲਊਗਾ ਉਹਨੂੰ ਆਪਾਂ ਦੇਵਾਂਗੇ, ਸਾਂਝਾ ਕਰਾਂਗੇ।
ਉਦੋਂ ਸਾਂਝਾ ਕਰਨਾ ਹੈ।
ਇਹਦੇ ਵਿੱਚ ਦੂਜੀ ਗੱਲ, ਇਹ ਚ ਦੋ ਕੱਟੀਆਂ, ਆਹ ਕੱਟੀ ਹੈ ਜਿਹੜੀ ਵੱਡੀ ਜਿੱਥੋਂ ਆਪਾਂ ਸਟਾਰਟ ਕਰਾਂਗੇ ਇੱਕ ਨੰਬਰ ਤੋਂ, ਇਹਨੇ ਦੋਨ ਦੇ ਦੰਦ ਮਾੜੇ ਮਾੜੇ ਚੱਕੇ ਆ, ਤੇ ਇੱਕ ਖੜੀ ਹੈ ਚਾਰ ਨੰਬਰ ਤੇ, ਇਹਨੇ ਦੋਨ ਦਾ ਇੱਕ ਦੰਦ ਸਿੱਟਿਆ, ਬਾਕੀ ਸਾਰੀਆਂ ਕੱਟੀਆਂ ਖੀਰੀਆਂ
ਹੂੰ ਹੂੰ ਜਾਣੀ ਦੋ ਕੱਟੀਆਂ ਦੋ ਸਾਲ ਚ ਆ ਗਈਆਂ, ਬਾਕੀ ਕੋਈ ਦੋ ਤੋਂ ਘੱਟ ਆ, ਕੋਈ ਡੇਢ ਦੀ ਆ, ਕੋਈ ਸਵਾ ਦੀ ਆ।
ਜੀ। ਜੀ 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 ਜੀ
ਠੀਕ ਹੈ। ਹੁਣ ਪਹਿਲੇ ਨੰਬਰ ਦੇ ਵਾਲਾ ਦਾ ਮੂੰਹ ਦਿਖਾ ਦੇ ਮੈਨੂੰ ਲੈ ਕੇ ਮੈਨੂੰ ਉਹਦਾ ਮੂੰਹ ਦਿਖਾਈ ਦਿਖਾਈ ਦੇ ਵੀ ਕਿੰਨੀ ਕੁ ਸ਼ੌਕੀਨ ਆ ਸਿੰਗਾਂ ਸੁੰਗਾਂ ਦੀ ਹੈ ਨਾ।
ਹਾਂਜੀ ਹਾਂ, ਆਪਾਂ ਤੋੜ ਕੇ ਦਿਖਾਵਾਂਗੇ ਬਈ। ਸਕੀਨ ਹੈ ਕਿ ਸਿੰਘਾਂ ਸੁੰਗਾਂ ਦੀਆਂ।
ਉਹ ਮੈਂ ਪਹਿਲੀ ਗੱਲ ਬੋਲਤੀ ਸੀ, ਇੱਥੋਂ ਨਿਗਾਹ ਮਾਰ ਲਓ, ਜਿਵੇਂ ਮੇਲਿਆਂ ਵਾਲਾ ਸਿੰਘ ਹੁੰਦਾ ਮਿੱਤਰੋ, ਉਹ ਉਹ ਸਿੰਘ ਲੱਗਿਆ ਵਾ ਕਰਮ ਵਾਲੀ ਨੂੰ ਹਨਾ।
ਜੀ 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 ਜੀ
ਤੇ ਬਾਜੇ ਬੂਜਨ ਤੇ ਪੂਰਾ ਫੁੱਲ ਹੈ ਤੇ ਹਾਈਟ ਵੀ ਪੂਰੀ ਫੁੱਲ ਆ ਗਈ।
ਨਾ ਪੁੱਤ ਜੀ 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 ਜੀ।
ਲਗਭਗ ਦੋ ਸਵਾ ਦੋ ਸਾਲ ਦੀ ਹੋਣੀ ਹੈ ਨਾ।
ਸਵਾ ਦੋ ਸਾਲ ਦੀ ਮੰਨ ਲਓ ਵੀਰੇ ਇਹਨੂੰ, ਦੋ ਸਾਲ ਦੀ ਮੰਨ ਲਓ ਹਨਾ, ਇਹ ਮਾਲਕਾਂ ਨੇ ਮੰਨਣੀ ਹੈ, ਪਰ ਕੱਟੀ ਦੀ ਪਿੱਠ ਚੌੜਾਈ ਲੰਬਾਈ ਬਹੁਤ ਜ਼ਿਆਦਾ ਆ ਮਾਲਕ ਨਾਲ, ਸ਼ਿੰਗਾਰ ਸ਼ਿੰਗੂਰ ਬਹੁਤ ਸੋਹਣਾ ਲੱਗਿਆ ਕੱਟੀ ਨੂੰ ਹਨਾ।
ਹੂੰ ਹੂੰ ਪੂਰੀ ਫੁੱਲ ਸ਼ਕੀਨ ਆਈ ਨਾ।
ਜੀ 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 ਜੀ।
ਲੈ ਮੈਂ ਤਾਂ ਦੇਖ ਲਓ ਸੰਭੀ ਪਲੀ
ਤੇ ਥਾਨ ਨਹੀਂ ਕਹਿ ਸਕਦੇ ਲੱਖੇ ਆਪਾਂ ਅੱਜ ਫੇਰ ਜਿਵੇਂ ਕਹਿੰਦੇ ਹੁੰਦੇ ਆ ਵੀ ਆਪਾਂ ਸਾਰੀਆਂ ਕੱਟੀਆਂ ਦੀਆਂ ਝੋਲੀਆਂ ਹੀ ਦਿਖਾਵਾਂਗੇ ਬਾਬੇ ਨਾਨਕ ਦੀ ਮਿਹਰ ਨਾਲ ਹਨਾ।
ਝੋਲਾਂ ਦਿਖਾਵਾਂਗੇ ਅੱਜ ਹੈ, ਕਿਉਂਕਿ ਥੱਲੇ ਇੰਨੀਆਂ ਕਿ ਸਾਫ ਸੁਥਰੀਆਂ ਨਹੀਂ ਗੀਆਂ।
ਹਾਂ ਜੀ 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 ਜੀ
ਲੈ ਤੁਹਾਨੂੰ ਪਹਿਲੀ ਕੱਟੀ ਦੇ ਪਹਿਲਾਂ ਤਾਂ ਇੱਥੋਂ ਥੱਲੋਂ ਨਿਗਾਹ ਮਰਾ ਦੇਣੇ। ਲੈ ਥਾਣ ਦੇਖੋ ਜੀ, ਪੂਰੇ ਗੈਪ ਦੇ ਵਿੱਚ, ਪੂਰੇ ਫੁੱਲ ਸਾਈਜ਼ ਦੇ ਵਿੱਚ ਨਾ, ਤੇ ਸੰਭੀ ਪਲੀ ਪੂਰੀ ਫੁੱਲ ਸ਼ਕੀਨ ਆ ਗਈ।
ਜੀ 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 ਵੀਰੇ ਜੀ।
ਤੇ ਰੇਟ ਭਰਾ ਫਿਰ?
ਰੇਟ ਵੀਰੇ ਆਪਾਂ ਫੋਨ ਤੇ ਹੀ ਕਰਾਂਗੇ, ਫੋਨ ਤੇ ਰੇਟ ਹੋਣਗੇ ਜਾਇਜ਼ ਹੀ, ਬਾਹਲੇ ਨਹੀਂ ਕਰਦੇ ਆਪਾਂ, ਕਿਉਂਕਿ ਨਵਾਂ ਨੌਰਾ ਲਿਆ ਤੇ ਆਪਾਂ ਗਿਫਟ ਹੀ ਦੇਣੇ ਆ ਲੋਕਾਂ ਨੂੰ ਵੀ ਨਾਲ ਦੀ ਨਾਲ ਵੇਚਣੀਆਂ ਬਾਈ, ਵੇਚਣੀਆਂ।
ਠੀਕ ਹੈ ਵੀ ਨਾਲ ਦੀ ਨਾਲ ਸਾਂਭਣਾ ਨਹੀਂ, ਹੁਣ ਵੇਚਣਾ ਇਹ। ਹਾਈਟ ਵਾਲੇ ਪੱਖ ਤੋਂ ਤੇ ਚਮਕ ਵਾਲੇ ਪੱਖ ਤੋਂ ਆਹ ਕੱਟੀ ਪੂਰੀ ਫੁੱਲ ਆ ਗਈ ਨਾ।
ਆਹ ਦੇਖ ਬਾਈ, ਕਾਲੀ ਜਾਮਣ ਵਰਗੀ ਪਈ ਆ ਲੱਖੇ, ਜਿਵੇਂ ਕਹਿੰਦਾ ਹੁੰਦਾ ਤੂੰ ਹਨਾ।
ਹਾਂ, ਸਿੰਘ ਸੁੰਗ
ਰਿੰਗ ਸਿੰਘ ਸਾਰੀਆਂ ਕੱਟੀਆਂ ਦੀ ਮਾਲਕ ਦੀ ਕਿਰਪਾ ਨਾਲ ਰਿੰਗ ਸਿੰਘ ਆ, ਇੱਕ ਦੋ ਦੇ ਵਿੱਚ ਹੋ ਸਕਦਾ, ਤੇ ਰੰਗਬਾਜ਼ ਦੇਖ ਕੱਟੀ ਕਿੱਡੀ ਜ਼ਿਆਦੇ ਆ ਹਨਾ।
ਕਿਆ ਬਾਤਾਂ ਨੇ, ਘੈਂਟ ਆ ਯਾਰ।
ਹਾਂ ਜੀ ਜੀ ਜੀ
ਲੈ ਚਾਲ ਚੂਲ ਕੱਟੀ ਦੀ, ਕੱਦ ਕਾਠ ਪੂਰਾ ਫੁੱਲ ਹੈ ਤੇ ਸੰਭੀ ਪਲੀ ਵੀ ਸੋਹਣੀ ਹੈਗੀ।
ਜੀ ਜੀ। ਬਹੁਤ ਜ਼ਿਆਦਾ ਸੋਹਣੀ ਆ ਵੀਰੇ
ਚੁਆਇਸ ਤੇਰੀ ਠੀਕ ਰਹਿੰਦੀ ਆ ਨਾ, ਕੱਟੀਆਂ ਸ਼ਕੀਨ ਲੈ ਕੇ ਆਉਣਾ ਤੂੰ ਲੱਭ ਕੇ।
ਜੀ। ਬਾਈ ਫਿਰ ਜਦੋਂ ਆਏ ਆ ਲੱਖੇ ਯਾਰ ਹਨਾ, ਕਿਸੇ ਕੋਲੇ ਪੈਸਾ ਵਾਧੂ ਨਹੀਂ ਪਿਆ, ਹਰ ਇੱਕ ਭੈਣ ਭਰਾ ਨੇ ਸਾਂਭਣੀ ਐ। ਇੱਕ ਬਜ਼ੁਰਗ ਕਹਿੰਦੇ ਹੁੰਦੇ ਸੀ ਪੁਰਾਣੇ ਵੀ ਘੋੜ ਵੀ ਪਾਲਣਾ ਤੇ ਖੋਰ ਵੀ ਪਾਲਣਾ ਹਨਾ।
ਹੂੰ ਫਿਰ ਚੱਜ ਦੀ
ਮਿਹਨਤ ਤਾਂ ਦੇਸੀ ਕੱਟੀ ਨੇ ਵੀ ਓਨੀ ਲੈਣੀ ਹੈ, ਖੁਰਾਕ ਵੀ ਓਨੀ ਖਾਣੀ ਹੈ, ਤੇ ਜਾਤ ਨਸਲ ਵਾਲੀ ਨੇ ਵੀ ਬਾਈ ਓਨੀ ਹੀ ਕਰਨੀ ਹੈ ਹਨਾ।
ਚੰਗੀ ਨੇ ਵੀ ਨਹੀਂ ਲੈਣੀ ਆ। ਹੂੰ ਬਿਲਕੁਲ ਬਿਲਕੁਲ।
ਹਾਂ
ਲੈ ਦੋ ਨੰਬਰ ਕੱਟੀ ਤੁਹਾਨੂੰ ਥਾਣਾ ਦੀ ਇੱਥੇ ਇਹ ਮੈਂ ਜਿਹੜੀ ਨਿਗਾਹ ਮਰਵਾ ਦੇਣਾ ਤੇ ਇੱਥੋਂ ਦੇਖੋ।
ਥਣ ਥੁਣ ਬਹੁਤ ਜ਼ਿਆਦਾ ਸੋਹਣੇ ਬਾਈ, ਜਿਹੜੀ ਕੱਟੀ ਦੇ ਸੀਗੇ ਉਹ ਆਪਾਂ ਦਸ ਤੇ ਦਸ ਕੇ ਦਸ ਤਾਂ ਪਹਿਲਾਂ ਵੀਡੀਓ 'ਚ ਨਾ ਵੀ ਇੱਕ ਕੱਟੀ ਦੇ ਫੋਟ ਭਾਈ ਮਾੜੀ ਜੀ ਹੈਗੀ ਆ, ਉਹ ਆਪਾਂ ਦੱਸ ਕੇ ਦੇਵਾਂਗੇ।
ਹੂੰ ਬਸ ਬਸ ਸਹੀ ਆ। ਹਾਂ, ਤਿੰਨ ਨੰਬਰ ਕੱਟੀ ਆ ਗਈ ਨਾ। ਇਹ ਕਿੰਨੀ ਕੁ ਉਮਰ ਦੀ ਆ?
ਇਹ ਵੀਰੇ ਹੈਗੀ ਆ ਕੱਟੀ ਡੇਢ ਕੁ ਸਾਲ ਦੀ।
ਹੂੰ
ਤਿੰਨ ਨੰਬਰ ਕੱਟੀ ਆ ਜਿਹੜੀ ਡੇਢ ਸਾਲ ਦੀ ਆ, ਉਹ ਦੋ ਸਾਲ ਦੇ ਨੇੜੇ ਹੀ ਲੱਗੀ ਵੀ ਆ ਕੱਟੀ। ਇਹ ਦੋ ਨੰਬਰ ਕੱਟੀ ਆ ਜਿਹੜੀ ਉਹ ਦੋ ਸਾਲ ਦੇ ਨੇੜੇ ਲੱਗੀ ਆ, ਜਿਹੜੀ ਆ ਤਿੰਨ ਨੰਬਰ ਕੱਟੀ ਆ ਇਹ ਡੇਢ ਸਾਲ ਦੀ ਆ ਬਾਈ।
ਦੋ ਨੰਬਰ ਨੇੜ, ਇਹ ਇਹ ਡੇਢ ਦੀ ਆ। ਠੀਕ ਹੈ, ਦਿਖਾਤੀ ਝੋਲੀ ਮੈਂ ਪੂਰੀ ਓਕੇ ਆ।
ਝੋਲੀ ਤੂੰ ਇੱਥੋਂ ਹੁਣ ਸਟਾਰਟਿੰਗ 'ਚ ਹੀ ਦਿਖਾਤੀ।
ਲੈ ਇੱਥੋਂ ਸਿੰਗ ਸੁੰਗ ਤੇ ਫੇਸ ਕੁਆਲਿਟੀ ਚੈੱਕ ਕਰ ਲਓ ਨਾ, ਚੰਗੀ ਇਹ ਵੀ।
ਹਾਂ ਦੇਖ ਬਾਈ। ਜੀ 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 ਜੀ
ਖੈਰ ਨਾਲ ਦੀਆਂ ਸਿੰਗ ਮੋੜਦੀ ਹੁੰਦੀ ਹੈਗੀ, ਮੱਥੇ ਬੱਲ ਜ਼ਰੂਰ ਆ ਗਿਆ, ਪਰ ਕੱਟੀ ਸਭੀ ਬਲੀ ਪੂਰੀ ਫੁੱਲ ਹੈ।
ਜੀ ਜੀ। ਪੂਰੀ ਫੁੱਲ ਆ ਵੀਰੇ, ਪੂਰੀ ਫੁੱਲ ਆ ਹਨਾ।
ਹੂੰ ਲਗਭਗ ਡੇਢ ਕੁ ਸਾਲ ਦੀ ਹੈ, ਸ਼ਕੀਨ ਆਈ ਕੱਟੀ ਪੂਰੀ।
ਹਾਂ ਜੀ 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 ਜੀ।
ਠੀਕ ਹੈ ਵੀਰੇ, ਮੋੜੋ ਕੇ ਫਿਰ।
ਆ ਜਾ ਪੁੱਤ ਜੀ।
ਲਗਭਗ ਡੇਢ ਕੁ ਸਾਲ ਦੀ ਉਮਰ ਹੈ, ਮੱਥੇ ਬੱਲ ਹੈ, ਚਾਹੇ ਨੂੰ ਹੁਣ ਜੇ ਮਰਜ਼ੀ ਸਮਝ ਲਓ ਨਸਲ ਦੀ, ਠੀਕ ਹੈ, ਪਰ ਸਰੀਰ ਦੀ ਬਣਤਰ ਦਾ ਉੱਤੇ ਕੱਟੀ ਬਾਕਮਾਲ ਹੈ ਪੂਰੀ, ਮਤਲਬ ਜਿਹੜੇ ਭਰਾ ਦੇ ਘਰੋਂ ਆਈ ਹੋਊ ਸਾਂਭੀ ਪਲੀ ਚੰਗੀ ਹੈ ਕਿਸੇ ਘਰੇ।
ਬਾ ਕਮਾਲ ਆ ਸੰਭੀ ਪਲੀ ਪੂਰੀ ਬਾਈ ਯਾਰ। ਮਾਲ ਆਪਾਂ ਲੱਖੇ ਤੈਨੂੰ ਅੱਗੇ ਵੀ ਪਤਾ ਹਨਾ, ਆਪਣੇ ਜਿਹੜੇ ਭਰਾ ਆਪਣੀਆਂ ਵੀਡੀਓ ਦੇਖਦੇ ਆ, ਆਪਾਂ ਮਾਲ ਤਕਰੀਬਨ ਮਾੜਾ ਕਦੇ ਲਿਆ ਹੀ ਨਹੀਂ, ਪਰ ਫਿਰ ਵੀ ਜਿਹੜੇ ਭਰਾ ਨੇ ਲੈਣੀ ਆ ਉਹ ਆਪਦੀ ਨਿਰਖ ਪਰਖ ਕੇ ਫੁੱਲ ਗਾਰੰਟੀ ਨਾਲ ਲਵੇ ਹਨਾ।
ਹਾਂ ਹੂੰ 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 ਇਹ ਆ ਗਈ ਚਾਰ ਨੰਬਰ ਕੱਟੀ ਹੈ ਨਾ।
ਚਾਰ ਨੰਬਰ ਵੀਰੇ, ਚਾਰ ਨੰਬਰ।
ਇਹ ਦੰਦੋਂ ਇਹ ਸੀ ਉਹ
ਇਹ ਇਹਨੇ ਇੱਕ ਦੰਦ ਦੋਨ ਦਾ ਸਿੱਟਿਆ ਵੀਰੇ ਹਲੇ।
ਸਿੱਟਿਆ ਇੱਕ ਦੰਦ।
ਹਾਂ ਦੋਨ ਦਾ ਇੱਕ ਦੰਦ ਕੱਟੀ ਨੇ ਸਿੱਟਿਆ।
ਠੀਕ ਹੈ ਬਾਈ, ਕੱਦ ਕਾਠ ਵਾਲੇ ਪੱਖ ਤੇ ਵੀ ਕੱਟੀ ਸੋਹਣੀ ਆ ਗਈ ਤੇ ਬੇਲ ਬੁਲ ਵੀ ਕੱਟੀ ਚੰਗੀ ਆ ਨਾ।
ਹਾਂ ਜੀ।
ਬਾਕੀ ਬਣਤਰ ਤੁਹਾਡੇ ਸਾਹਮਣੇ ਜਿੰਨੀ ਹੈ।
ਇਹ ਹਲੇ ਲੱਖੇ ਰਾਤ ਹੀ ਆਇਆ ਮਾਲ, ਹਲੇ ਮਾਲ ਨੇ ਪੱਠੇ ਪੁੱਠੇ ਘੱਟ ਚੱਕੇ ਆ।
ਹੂੰ ਜੀ ਘੱਟ ਲਾਉਂਦਾ ਨਾ ਇਹ ਦੋ ਚਾਰ ਦਿਨ ਤਾਂ।
ਹਾਂ ਜੀ ਘੱਟ ਲਾਇਆ ਤਾਂ ਕਰਕੇ ਆ ਤੇ ਕੱਟ।
ਚਲੋ ਕਰਮ ਵਾਲੀ ਕਿਸੇ ਹੁਣ ਨਵੇਂ ਘਰੇ ਜੀ ਲਾਊ, ਇੱਥੇ ਹੁਣ ਰਹਿ ਨਹੀਂ ਦੇ ਲਵਾਉਣ ਨੂੰ।
ਜੀ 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 ਜੀ।
ਹਨਾ। ਲੈ ਇੱਥੋਂ ਚਾਲ ਸੀ ਦੇਖ ਲਓ, ਵਧੀਆ ਮਤਲਬ ਫਿਟਿੰਗ ਵਾਲਾ ਸਰੀਰ ਆ ਗਿਆ ਕੱਟੀ ਦਾ, ਸੋਹਣਾ ਹੈ।
ਜੀ।
ਤੇ ਬਾਕੀ ਤੁਹਾਨੂੰ ਥਣਾਂ ਦੀ ਬਣਤਰ ਜੀ, ਝੋਲੀ ਉਹ ਤੁਹਾਨੂੰ ਫੇਰ ਦਿਖਾ ਦੇਣੀ ਜੀ। ਅੱਛਾ, ਇਸੇ ਦੀ ਸੀ ਨਾ ਉਹ ਨਾ,
ਕੀ ਜੀ? ਨਹੀਂ, ਇਹਨੇ ਦੋਂਦ ਦਾ ਦੰਦ ਸਿੱਟਿਆ, ਉਹ ਤਾਂ ਹੋ ਉੱਥੇ ਜੇ ਖੜੀ ਆ ਕੱਟੀ ਜਿਹੜੀ ਦੇ ਫੋਟ ਆ।
ਇਸੇ ਦਾ ਤਾਰੀ ਫੋਟ ਮਤਲਬ ਇਹਦੇ ਨਹੀਂ ਉਹਦੇ ਨਹੀਂ।
ਹਾਂ, ਇਸੇ ਦੀ ਇਸੇ ਦੀ ਬਾਈ ਦੇਖ ਲਈ ਆਪਾਂ।
ਹਾਂ, ਉਹ ਅੱਗੇ ਤੈਨੂੰ ਭੁਲੇਖਾ ਲੱਗ ਗਿਆ, ਚਾਰ ਨੰਬਰ ਤੇ ਬੰਨੀ ਵੀ ਹੈਗੀ, ਇਹਦੇ ਥੋੜੀ ਜਿਹੀ ਬਚੀ ਹੈਗੀ ਹੈ ਨਾ।
ਹਾਂ, ਉਹ ਭੁਲੇਖਾ ਪਿਆ। ਹਾਂ, ਜਿਹੜੀ ਮਾੜੀ ਜੀ ਐਵੇਂ ਬੇਮਲੂਮੀ ਆ, ਚੱਲਦੀ ਤਾਂ ਹੈ ਨਹੀਂ ਉਹ।
ਹਾਂ, ਇੱਥੇ ਛੇੜੀ ਦਿਖਾਉਣੀ ਸੀ, ਇੱਥੇ ਖੜੀ ਮੈਂ, ਇੱਥੇ ਨਹੀਂ ਮਾਰੋ ਪੰਜ ਨੰਬਰ ਕੱਟੀ 'ਚ।
ਦਿਖਾਓ ਦਿਖਾਓ।
ਪਹਿਲਾਂ ਤਾਂ ਪੁੱਠਾ ਦੇਖੋ ਕੱਟੀ ਦਾ ਕਿੰਨਾ ਚੌੜਾ ਯਾਰ ਹਨਾ।
ਜੀ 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 ਜੀ।
ਆਹ ਕੱਟੀ ਦਾ ਪੂਰੀ ਫੁੱਲ ਸ਼ਕੀਨ ਆ ਗਈ, ਮਤਲਬ ਸਾਰਾ ਚ ਨੰਬਰ ਵੱਧ ਇਹਦੇ ਹੈ।
ਬਸ ਜਿਵੇਂ ਤੂੰ ਕਹਿੰਦਾ ਹੁਣ ਇੱਕ ਅੱਧਾ ਜਾਨਵਰ ਤਾਂ ਲੱਖੇ ਫਿਰ ਇਹੋ ਜਿਹਾ ਆਉਂਦਾ ਹੀ ਆ ਵੀ ਜਿਹੜੀ ਇੱਕ ਅੱਧੀ।
ਹਾਂ, ਇਹਦੇ ਸਾਰਾ ਨੰਬਰ ਵੱਧ ਹੈਗੇ ਕੱਟੀ ਦੇ। ਇਹ ਕਿੰਨੀ ਉਮਰ ਦੀ ਹੈ ਕੱਟੀ?
ਇਹ ਵੀਰੇ ਦੋ ਸਾਲ ਤੋਂ ਦੋ ਕੁ ਮਹੀਨੇ ਘੱਟ ਆ।
ਪੌਣੇ ਇੱਕ ਦੋ ਸਾਲ ਦੀ ਆ ਗਈ।
ਹਾਂ, ਪੌਣੇ ਕੁ ਦੋ ਸਾਲ ਦੀ ਮੰਨ ਲਓ। ਕੱਟੀ ਰੰਗਬਾਜ਼ ਬਹੁਤ ਜ਼ਿਆਦਾ ਆ ਲੱਖੇ, ਸੁਨੱਖੀ ਸੁਨੱਖੀ ਬਹੁਤ ਆ। ਇੱਥੋਂ ਤੂੰ ਦਿਖਾ ਤੇ ਇੱਥੇ ਖੜ ਕੇ ਇਹਦੀ ਹਾਈਟ ਕੁਆਲਿਟੀ ਵੀ ਦਿਖਾ ਦੇ, ਹਾਈਟ ਹੁੱਟ ਵੀ ਦਿਖਾ ਦੇ, ਲੰਬਾਈ ਵੀ ਕੱਟੀ ਦੀ ਚੈੱਕ ਕਰਾ ਦੇ ਹਨਾ।
ਹੂੰ,
ਤੇ ਕਾਲੀ ਜਾਮਣ ਵਰਗੀ ਬਈ ਪਈ ਆ।
ਸਹੀ ਹੈ, ਪੂਰੀ ਫੁੱਲ ਸ਼ਕੀਨ ਆ ਗਈ।
ਹਾਂ
ਲਗਭਗ ਪੌਣੇ ਕੁ ਦੋ ਸਾਲ ਦੀ ਉਮਰ ਆ ਮਿੱਤਰੋ। ਤੇ ਇੱਥੋਂ ਪੁੱਠਾ ਦੇਖੋ ਕੱਟੀ ਦਾ ਪੂਰਾ ਫੁੱਲ ਮਤਲਬ ਸ਼ਕੀਨ ਆਪਾਂ ਕਹਿ ਦਈਏ।
ਜੀ ਜੀ ਜੀ।
ਖੜੀ ਦੇ ਤੁਹਾਨੂੰ ਝੋਲੀ ਦਿਖਾ ਦਿੰਦਾ, ਇੱਥੋਂ ਇੱਥੋਂ ਨਿਗਾਹ ਮਾਰ ਲਿਓ।
ਦਿਖਾ ਦਿਓ ਵੀਰੇ।
ਥਣ ਚਾਰ ਹੈ, ਪੂਰੇ ਸੋਹਣੇ ਗੈਪ ਦੇ ਵਿੱਚ ਲੱਗੇ ਹੋਏ ਨੇਗੇ।
ਜੀ ਜੀ ਜੀ।
ਠੀਕ ਆ ਬਾਈ, ਕਮਾਲ ਆ। ਰੇਟ ਫਿਰ ਜਾਇਜ਼ ਹੀ ਕਰਨਾ ਕਿਵੇਂ ਹੁਣ ਤਾਂ?
ਰੇਟ ਬਾਈ ਜਾਇਜ਼ ਹੀ ਕਰਾਂਗੇ ਆਪਾਂ, ਨਜਾਇਜ਼ ਨਹੀਂ ਕਰਦੇ।
ਠੀਕ ਹੈ।
ਹਾਂ, ਕਿਉਂਕਿ ਲੱਖੇ ਬਾਕੀ ਸਿਰੇ ਤੈਨੂੰ ਵੀ ਪਤਾ ਦੇਖਣਾ ਸਾਰੇ ਹੀ ਬੰਦੇ ਤਕਰੀਬਨ ਕੰਮ ਕਰਦੇ ਆ ਕੱਟੀਆਂ ਦਾ।
ਇਹ ਸੀ ਹੂੰ
ਬਾਈ ਮਾਲ ਮਿਲ ਵੀ ਨਹੀਂ ਰਿਹਾ, ਮਾਲ ਤਾਂ ਪੰਜਾਬ 'ਚ ਨਹੀਂ ਮਿਲ ਰਿਹਾ ਤੇ ਉਧਰੋਂ ਤਾਂ ਬਹੁਤ ਮੁਸ਼ਕਲ ਨਾਲ ਲਿਆਉਣਾ ਪੈਂਦਾ ਹਨਾ।
ਮੁਸ਼ਕਲ ਨਾਲ।
ਹਾਂ ਹਾਂਜੀ ਹਾਂ, ਛੇ ਨੰਬਰ ਕੱਟੀ ਜੀ।
ਇਹ ਆ ਕਿ ਛੇ ਨੰਬਰ ਕੱਟੀ ਹੈ ਨਾ ਆਪਣੇ ਕੋਲੇ। ਲੈ ਸਿੰਘ ਸੁੰਗ ਦੇ ਥੱਲੇ ਜਮਾਂ ਬਿਲਕੁਲ ਨਾਲ ਹੀ ਕਰਮ ਵਾਲੇ ਦੇ ਮੋੜੇ ਵਹਿ ਗਏ, ਜਿਵੇਂ ਤੁਹਾਨੂੰ ਪਹਿਲਾਂ ਕਿਹਾ ਸੀ ਹਨਾ। ਕੋਈ ਵੀ ਕੱਟੀ ਤੁਸੀਂ ਦੇਖੋਗੇ ਇੱਕ ਤੋਂ ਕਿਸੇ ਨੂੰ ਵੱਧ ਕੇ ਸ਼ੌਕੀਨ ਮਿਲਣੀ ਹੈਗੀ।
ਜੀ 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 ਜੀ।
ਇਹ ਆ ਗਈ ਛੇ ਨੰਬਰ ਕੱਟੀ, ਸਟਰਕਚਰ ਦਾ ਵੀ ਸੋਹਣਾ ਕੱਟੀ ਦਾ। ਇਹ ਕਿੰਨੀ ਕੁ ਉਮਰ ਦੀ, ਮਤਲਬ ਡੇਢ ਕੁ ਸਾਲ ਦੀ ਹੋਊ ਹਨਾ?
ਇਹ ਵੀ ਬਸ ਵੀਰੇ ਡੇਢ ਕੁ ਸਾਲ ਦੀ ਆ, ਸਤਾਰਾਂ ਅਠਾਰਾਂ ਕੁ ਮਹੀਨਿਆਂ ਦੀ ਮਾਲਕਾਂ ਨੇ ਦੱਸਿਆ।
ਹੂੰ, ਠੀਕ ਹੈ,
ਹਾਂ ਵੀ ਡੇਢ ਸਾਲ ਦੀ ਮੰਨ ਲਓ ਇਹਨੂੰ ਬਸ ਆਪਾਂ।
ਬਹੁਤ ਡੇਢ ਕੁ ਸਾਲ ਦੀ, ਮਹੀਨਾ ਵੀ ਦਿਨ ਵੱਧ ਘੱਟ ਲਾ ਲਓ।
ਜੀ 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 ਜੀ।
ਠੀਕ ਆ ਵੀਰੇ, ਬੰਨ ਦੋ। ਲੈ ਤੁਹਾਨੂੰ ਤੋਰ ਤਾਰ ਕੇ ਤੁਹਾਨੂੰ ਸਾਰਿਆਂ ਦਿਖਾ ਦਿੰਦੇ ਆਪਾਂ ਨਾਲ ਦੀ ਨਾਲ। ਤੇ
ਟਾਈਮ ਤਾਂ ਅੱਜ ਲੱਖੇ ਵੀਡੀਓ ਦੇ ਵਿੱਚ ਜ਼ਰੂਰ ਲੱਗੂਗਾ, ਪਰ ਮਾਲ ਮਾਲ ਦੇਖ ਕੇ ਵੀ ਰੂਹ ਖੁਸ਼ ਹੋਵੇ ਨਾ ਬੰਦੇ ਦੀ, ਫੇਰ ਆਹਣਾ ਦੇਖੋ ਇਕੱਠੀਆਂ ਕਰਨ ਨੂੰ ਤਾਂ ਆਪਾਂ ਵੀ ਜਿੰਨੀਆਂ ਮਰਜ਼ੀ ਕਰ ਲਈਏ, ਪਰ ਆਏ ਆ ਵੀ ਮਾਲ ਸੋਹਣਾ ਵੀ ਲੱਗੇ, ਜਿਹਨੇ ਪਾਲਣਾ ਉਹਦੀ ਰੂਹ ਵੀ ਖੁਸ਼ ਹੋਵੇ, ਜਦੋਂ ਗਾਹਕ ਘਰੇ ਆਵੇ ਤਾਂ ਉਹਨੂੰ ਦਿਖੇ ਵੀ ਯਾਰ ਹਾਂ ਠੀਕ ਆ, ਕੋਈ ਚੀਜ਼ ਮੈਂ ਦੇਖਣ ਗਿਆ।
ਪਰ ਮਨ ਮਨ ਖੁਸ਼ ਹੋਣਾ ਦੇਖ ਕੇ। ਹਾਂ ਬਿਲਕੁਲ ਬਿਲਕੁਲ, ਹਾਂ ਹੂੰ ਸਹੀ ਆ।
ਸੌਦਾ ਨਸੀਬਾਂ ਦਾ ਹੁੰਦਾ ਵੀਰੇ ਹਨਾ।
ਹਾਂ, ਇਹ ਆ ਗਈ ਸੱਤ ਨੰਬਰ ਕੱਟੀ ਆਪਣੇ ਕੋਲ ਨਾ।
ਇਹ ਆ ਗਈ ਬਾਈ ਆਪਣੇ ਕੋਲੇ ਸੱਤ ਨੰਬਰ ਕੱਟੀ।
ਠੀਕ ਹੈ, ਸੱਤ ਨਾਲ ਮੂੰਹ ਚੈੱਕ ਕਰ ਲਓ ਬਈ, ਫੇਸ ਕੁਆਲਿਟੀ ਤੇ ਸਰੀਰ ਦੀ ਬਣਤਰ ਦੇਖ ਸਕਦੇ ਨਾ।
ਜੀ ਜੀ
ਸਾਰਿਆਂ ਕੱਟੀਆਂ ਰਾਜੇ ਤੁਹਾਨੂੰ ਲਿੱਸੀ ਲਾਮੀ ਤਾਂ ਕੋਈ ਮਿਲਣੀ ਨਹੀਂ ਗੀ, ਫੁੱਲ ਸ਼ੌਕੀਨ ਹੀ ਆ ਸਾਰੀਆਂ।
ਜੀ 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 ਜੀ।
ਬਾਕੀ ਦੇਖੋ ਜਿਹੜੇ ਭਰਾ ਨੇ ਪੈਸੇ ਲਾਉਣੇ ਆ ਉਹਦਾ ਮਨ ਖੜਨਾ ਚਾਹੀਦਾ ਵੀ ਲਿੱਸੀ ਖਰੀਦਣੀ ਹੈ, ਰਾਜੀ ਖਰੀਦਣੀ ਹੈ,
ਰਾਜੀ ਖਰੀਦਣੀ ਹੈ ਜਦੋਂ ਬਾਈ ਜੇਬ ਚੋਂ ਪੈਸੇ ਲਾਉਣੇ ਆਣ, ਮਨ ਨੂੰ ਠਣਕਾ ਕੇ ਜਾਨਵਰ ਠਣਕਾ ਕੇ ਲਓ।
ਫੇਰ ਹਾਂ ਛਾਂਟ ਕੇ ਖਰੀਦਣਾ ਫਰਜ਼ ਬਣ।
ਆਪਾਂ ਇਹ ਨਹੀਂ ਕਹਿੰਦੇ ਲੱਖੇ ਵੀ ਆਪਣੇ ਤੋਂ ਲਓ, ਜਿੱਥੋਂ ਵੀ ਲੈਣਾ ਮਾਲ ਉਹ ਪੂਰੀ ਗੌਰ ਨਾਲ ਲਓ ਹਨਾ।
ਹਾਂ ਸਹੀ ਗੱਲ ਹੈ, ਸਹੀ ਗੱਲ ਹੈ।
ਆਪਾਂ ਜਿਵੇਂ ਪਹਿਲਾਂ ਕਹਿ ਕੇ ਹਟੇ ਵੀ ਯਾਰ ਪੈਸਾ ਸਾਲਾ ਬੜਾ ਮੁਸ਼ਕਲ ਨਾਲ ਬਣਦਾ,
ਫਿਰ ਉਹ ਉਹ ਗਧੇੜ ਤੇ ਵੀ ਲਾਉਣ ਦਾ ਕੀ ਫਾਇਦਾ, ਫਿਰ ਘੋੜੇ ਹੀ ਪਾਲ ਲਓ।
ਕੋਈ ਫਾਇਦਾ ਨਹੀਂ ਬਾਈ, ਕੋਈ ਫਾਇਦਾ ਨਹੀਂ। ਹਾਂ
ਹੁਣ ਆ ਗਿਆ ਆਪਣੇ ਕੋਲੇ ਅੱਗੇ ਅੱਠ ਨੰਬਰ ਕੱਟੀ, ਅੱਠ ਨੰਬਰ ਕੱਟੀ, ਪੁੱਠਾ ਪਟਾ ਇਹਦਾ ਮਤਲਬ ਚੌੜਾ ਪੂਰਾ ਹਨਾ, ਸੰਭੀ ਪਲੀ ਕੱਦ ਕਾਠ ਪੂਰਾ ਫੁੱਲ ਆ।
ਅੱਠ ਨੰਬਰ ਕੱਟੀ ਆ ਗਈ ਵੀਰੇ। ਹਾਂਜੀ ਜੀ।
ਕਿੰਨੀ ਕੁ ਉਮਰ ਦੀ ਹੋਊ ਲਗਭਗ ਜੀ?
ਇਹ ਲੱਖੇ ਵੀ ਡੇਢ ਕੁ ਸਾਲ ਦੀ ਕੱਟੀ ਆ। ਇਹ ਕੱਟੀ ਆਪਣੇ ਇੱਧਰ ਦੀ ਆ, ਆਪਾਂ ਪਹਿਲਾਂ ਦੱਸ ਦਈਏ ਹਨਾ, ਇਹ ਕੱਟੀ ਆਪਣੇ ਇੱਧਰ ਦੀ ਆ ਜੀ।
ਠੀਕ ਆ। ਹੂੰ ਠੀਕ ਆ, ਲਗਭਗ ਡੇਢ ਪੌਣੇ ਕੁ ਦੋ ਸਾਲ ਦੀ ਉਮਰ ਹੋਣੀ ਆ ਕੱਟੀ ਬਾਈ ਕਹਿੰਦਾ।
ਹਾਂ, ਇਹਦਾ ਵੀ ਕਾਰਨ ਇਹ ਆ, ਦੇਖ ਇਹ ਮੈਂ ਹਰਿਆਣੇ ਚੋਂ ਆਈ ਸੀ, ਮਗਰ ਆਈ ਸੀ ਕੱਟੀ, ਪਰ ਆਪਾਂ ਜਦੋਂ ਇੱਧਰ ਜੰਮੀ ਪਲੀ ਆਪਾਂ ਇਹਨੂੰ ਇੱਧਰ ਹੀ ਕਹਾਂਗੇ ਹਨਾ।
ਹੂੰ ਜੰਮੀ ਪਲੀ ਇੱਧਰ ਆ ਗਈ, ਸੰਭੀ ਪਲੀ ਇੱਧਰ ਆ ਗਈ। ਹਾਂ ਠੀਕ ਹੈ, ਸਹੀ ਹੈ ਸਹੀ ਹੈ।
ਹਾਂ, ਜਦੋਂ ਆਪਾਂ ਲਈ ਇੱਥੋਂ ਆ ਤੇ ਆਪਾਂ ਇੱਥੋਂ ਹੀ ਕਹਾਂਗੇ।
ਬਾਕੀ ਸਿੰਘ ਸੁੰਗ ਨੇ ਮੋੜਨੇ ਸਟਾਰਟ ਕਰਤੇ ਹੈਗੇ।
ਬਰੀਕ ਚਮੜੀ ਬਹੁਤ ਆ ਲੱਖੇ, ਕਾਗਜੀ ਨਿੰਬੂ ਵਰਗੀ ਹੋਈ ਆ।
ਹਾਂ, ਕੱਦ ਕਾਠ ਪੂਰਾ ਫੁੱਲ ਹੈ। ਆ ਗਈ ਜੈਡ ਬਲੈਕ ਸਾਰੀ ਇਹ।
ਆ ਗਈ ਸਾਰੀ ਜੈਡ ਬਲੈਕ ਵੀਰੇ ਜੀ।
ਹੂੰ ਅੱਗੇ ਆ ਗਈ ਨੌ ਤੇ ਦਸ ਦੀ ਜੋੜੀ ਬਣਾ ਦਈਏ,
ਨੌ ਤੇ ਦਸ ਦੀ ਜੋੜੀ ਬਣਾ ਦਿੰਨੇ, ਜੋੜੀ ਬਣਾ ਦੇ
ਜੋੜੀ ਬਣਾ ਦਈਏ, ਕਿਸੇ ਭਰਾ ਨੂੰ ਦੇ ਦੀ ਗਿਫਟ ਫਿਰ ਇਹ।
ਦੇਖ।
ਲੈ ਪਹਿਲਾਂ ਥੱਲੇ ਥੱਲੇ ਦਿਖਾਈਏ ਤੁਹਾਨੂੰ, ਲੈ ਕਿਆ ਬਾਤਾਂ।
ਜੀ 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 ਜੀ
ਠੀਕ ਹੈ, ਤੇ ਹੁਣ ਤੁਹਾਨੂੰ ਦਿਖਾਉਣਾ ਇੱਧਰ ਦੇਖੋ, ਮੈਂ ਪਹਿਲੇ ਕਿਹਾ ਸੀ ਜੋੜੀ ਬਣਾਉਣ ਵਾਲਾ ਕੰਮ ਹੀ ਹੈ।
ਜੀ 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 ਜੀ।
ਲੈ ਕਢਾ ਫਿਰ ਗੇੜਾ ਦਾ ਦੇਖੀਏ। ਨੌ ਨੰਬਰ ਦਾ ਫਿਰ ਨਾਲ ਹੀ ਬਰਾਬਰ ਹੀ ਉਮਰ ਹੋਊ ਮਿਲਾ ਤੇ ਹਾਈਟ ਸੇਮ ਹੈ।
ਸੇਮ ਹੀ ਸੇਮ ਹੀ ਸੇਮ ਹੀ ਉਮਰ ਆ ਬਾਈ, ਇੱਕੇ ਘਰੋਂ ਲਈਆਂ ਲੱਖੇ, ਇਹ ਇੱਕੇ ਘਰੋਂ ਲਈਆਂ।
ਹੂੰ ਠੀਕ ਹੈ ਬਾਈ, ਇੱਕ ਘਰੇ ਫੇਰ ਭੇਜਦੀ, ਸਕੀਆਂ ਭੈਣਾਂ ਵਾਂਗੂ ਇੱਕ ਘਰੇ ਤੋਰਦੀ ਇਹਨਾਂ ਨੂੰ।
ਹਾਂ, ਜੇ ਮਾਲਕ ਨੇ ਮਾਲਕ ਨੇ ਚਾਹਿਆ ਤਾਂ ਫਿਰ ਇੱਕ ਘਰੇ ਹੀ ਫੇਰ ਵਗ ਜਾਣਗੀਆਂ ਹਨਾ।
ਹਾਂ, ਇੱਕ ਘਰੇ ਫੇਰ ਜਾਣ ਦੇ।
ਹਾਂ ਜੀ, ਬੜੀਆਂ ਜੰਮੀਆਂ ਪਲੀਆਂ, ਬੜੀਆਂ ਕੱਲ ਲੱਖੇ ਕੱਟੀਆਂ ਬਹੁਤ ਜ਼ਿਆਦੇ।
ਲੈ ਦੇਖੋ ਖੜਨੀ ਹੋਈ ਚਾਲ ਦੀ ਪੂਰੀ ਪੂਰਾ ਨਾ, ਮਤਲਬ ਉਮਰ ਵੀ ਨਿਆਣੀ ਹੋਈ ਨੇ ਨਾ।
ਹਾਂ, ਇਹ ਬਾਈ ਸਾਲਕ ਸਾਲਕ ਦੀਆਂ ਹੀ ਆ ਹਲੇ ਦੋਨੇ।
ਹਾਂ, ਪਿੰਡ ਦੀ ਬਣਤਰ ਤੋਂ ਜੱਜਮੈਂਟ ਲੱਗਦੀ ਵੀ ਛੋਟੀ ਉਮਰ ਹੋਣੀ ਹੈ ਲਗਭਗ ਸਾਲ ਸਵਾ ਸਾਲ ਦੀ।
ਹਾਂ ਹਾਂ, ਮਾਲਕਾਂ ਦੇ ਦੱਸਣ ਮਾਲਕਾਂ ਦੇ ਦੱਸਣ ਮੁਤਾਬਕ ਨਾ ਵੀ ਬਾਰਾਂ ਬਾਰਾਂ ਤੇਰਾਂ ਤੇਰਾਂ ਕੁ ਮਹੀਨਿਆਂ ਦੀਆਂ ਕੱਟੀਆਂ ਇਹ ਆ ਦੋਨੇ ਹੀ।
ਹੂੰ ਠੀਕ ਹੈ, ਲੈ ਇਹਦਾ ਵੀ ਗੇੜਾ ਕਢਾ ਦੀ।
ਹਾਂ, ਇਹਦਾ ਵੀ ਕਢਾਉਣੇ।
ਤੇ ਅੱਗੇ ਲਾਸਟ ਆਈ ਗਿਆਰਾਂ ਨੰਬਰ।
ਲਓ ਜੀ,
ਲੈ ਵੀ ਮਾਰੋ ਨਿਗਾਹ।
ਇਹਦੇ ਮੱਥੇ 'ਚ ਫੁੱਲੀ ਆ ਲੱਖੇ ਮਾੜੀ ਜੀ।
ਹਾਂ, ਇਹ ਮਤਲਬ ਆਪਾਂ ਗ੍ਰੇਡਡ ਕਹਿ ਸਕਦੇ ਹਾਂ ਪੰਜਾਂ ਤੈਨੂੰ, ਜਾਂ ਮਤਲਬ ਇਹਨੂੰ ਕਿਸੇ ਵੀ ਤਰੀਕੇ ਸਮਝ ਲੈ।
ਜੀ ਜੀ ਜੀ, ਪੰਜ ਕਲਿਆਣੀ ਕਹਿ ਲਓ ਪੰਜਾਬੀ 'ਚ, ਉਹ ਕਹਿ ਸਕਦੇ ਆ ਹਨਾ।
ਹਾਂ ਹਾਂ, ਸਿੱਧੀ ਗੱਲ ਉਹ ਕਹਿ ਸਕਦਾ ਵੀ ਅੰਗਰੇਜ਼ੀ ਆਪਾਂ ਗ੍ਰੇਡਡ ਬੋਲਦੇ ਨੇ ਇਹਨੂੰ।
ਹਾਂ, ਗ੍ਰੇਡਡ ਬੋਲ ਦਿੰਦੇ ਆ।
ਠੀਕ, ਮੱਥੇ ਬੱਲ ਹੈ ਤੇ ਬਾਕੀ ਸਾਂਭੀ ਪਲੀ ਇੰਨੀ ਕੁ ਸ਼ੌਕੀਨ ਆ ਪੂਰੀ, ਤੇ ਦੇਖ ਕੇ ਮਨ ਖੁਸ਼ ਹੁੰਦਾ ਵੀ ਚੰਗੀ ਇਹੋ ਜਿਹੀ ਕੱਟੀ ਪਾਲੇ, ਨਹੀਂ ਪਾਲਣ ਦਾ ਕੋਈ ਫਾਇਦਾ ਨਹੀਂ ਹੈ ਨਾ।
ਹਾਂ ਜੀ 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 ਜੀ,
ਤੇ ਲਾਸਟ ਆ ਗਈ ਤੁਹਾਨੂੰ ਅੱਗੇ ਦਿਖਾ ਦਾਂਗੇ ਗਿਆਰਾਂ ਨੰਬਰ ਇਹ ਸੀਗਾ, ਨੌ ਤੇ ਦਸ ਬਿਲਕੁਲ ਸੇਮ ਹਾਈਟ, ਸੇਮ ਸਰੀਰ ਦੀ ਬਣਤਰ ਹੈ, ਕੱਦ ਕਾਠ, ਉਮਰ ਸਾਰਾ ਕੁਝ ਬਰਾਬਰ ਜੀ ਲਗਭਗ ਜੀ।
ਸੇਮ ਹੀ ਆ ਬਾਈ, ਇੱਕੋ ਘਰੋਂ ਲਈਆਂ, ਕੋਈ ਦਸ ਵੀਹ ਦਿਨ ਦਾ ਫਰਕ ਹੋ ਸਕਦਾ ਲੱਖੇ, ਵੱਖਰੀ ਗੱਲ ਹੈ, ਪਰ ਨਹੀਂ ਮਾਲਕਾਂ ਦੇ ਦੱਸਣ ਮੁਤਾਬਕ ਸੇਮ ਹੀ ਹੈ ਇਹ ਹਨਾ।
ਹੂੰ ਯਾਰ ਮੂੰਹ ਆ ਗੱਟੇ ਤੇ ਬੜਾ ਸੋਹਣਾ ਹਨਾ, ਫਿਰ ਲਿੱਸੀ ਲਿੱਸੀ ਆ ਇਕੱਲੀ।
ਬਹੁਤ ਲੱਸੀ ਆ, ਕਾਗਜੀ ਨਿੰਬੂ ਵਰਗੀ ਆ ਲੱਖੇ ਇਹ।
ਹਾਂ ਹੈ ਬੜੀ ਉਹ ਹੈ।
ਹਾਂ, ਜਿੱਥੋਂ ਮਰਜ਼ੀ ਇਹਦੇ ਤੇ ਹੱਥ ਫੇਰ ਕੇ ਦੇਖ ਲੈ, ਐਨ ਕੱਟੀ ਐ ਜਮਾਂ ਐ ਪਈ ਆ ਬਰੀਕ ਬਰੀਕ।
ਹਾਂ ਸਹੀ ਆ ਸਹੀ ਆ।
ਹਾਂ
ਲੈ ਮਾਰੋ ਨਿਗਾਹ ਕਰਾਂ ਮੂੰਹ ਜਿਹਦੇ ਚ।
ਜੀ, ਇਹ ਵੀ ਬਸ ਆ ਤੇਰਾਂ ਚੌਦਾਂ ਕੁ ਮਹੀਨਿਆਂ ਦੀ ਹੈ ਬਈ ਮਾਲਕਾਂ ਦੇ ਦੱਸਣ ਮੁਤਾਬਕ ਹਨਾ।
ਕਿੰਨੀ ਕੁ ਉਮਰ ਦੀ ਹੋਊਗੀ? ਸਵਾ ਕੁ ਸਾਲ, ਡੇਢ ਸਾਲ ਦੀ। ਹੂੰ ਹੈ ਸੋਹਣੀ ਕੱਟੀ ਨਾ।
ਹਾਂ ਜੀ
ਲੈ ਵੀ ਦੇਖ ਬਾਕੀ ਬੰਨ ਕੇ ਥਣਾ ਦੀ ਜਿਹੜੀ ਬਣਤਰ ਹੈ ਉਹ ਦਿਖਾ ਦੇਣਾ, ਕਿਆ ਬਾਤ ਹੀ ਆ। ਇਹ ਇੱਥੋਂ ਨਿਗਾਹ ਮਾਰ ਲਓ ਝੋਲੀ ਚ ਨਾ, ਥਣਾ ਥੁਣਾ ਵਾਲੇ ਪਾਸ, ਸਿੰਗਾ ਸੁੰਗਾ ਵਾਲੇ ਪਾਸ ਤਾਂ ਚਿੱਬ ਕੱਢ ਦਿੰਦਾ ਤਾਰੀ।
ਜੀ। ਉਹ ਬਈ ਯਾਰ ਪਤਾ ਕਾਰਨ ਕੀ ਹੈ? ਦੇਖੋ ਆਪਾਂ ਦੱਸ ਕੇ ਦਿੰਨੇ ਹੁੰਨੇ ਆ ਲੱਖੇ, ਦੰਦਾਂ ਦੀ ਤੇ ਥਣਾਂ ਦੀ ਆਪਾਂ ਗਾਰੰਟੀ ਲੈਂਦੇ ਆ।
ਹਾਂ
ਹੁਣ ਜਿਵੇਂ ਉਹਦੇ ਬਚੀ ਸੀਗੀ, ਆਪਾਂ ਦੱਸਤਾ ਵੀ ਬਾਈ ਬਚੀ ਹੈਗੀ ਆ, ਮਗਰੋਂ ਅਗਲਾ ਆ ਕੇ ਗਾਹਕ ਆ ਕੇ ਦੇਖ ਕੇ ਮੁੜੇ, ਉਹ ਚੀਜ਼ ਦਾ ਕੋਈ ਫਾਇਦਾ ਨਹੀਂ ਹਨਾ।
ਹਾਂ, ਉਹ ਦੱਸਤਾ। ਹਾਂ, ਚਲ ਫਾਇਦਾ ਨਹੀਂ ਕੋਈ। ਹਾਂ, ਜਿਹੜੀ ਚੀਜ਼ ਹੈਗੀ ਆ ਉਹ ਹੈਗੀ ਹੈਗੀ।
ਹਾਂ, ਇਹ ਚੀਜ਼ ਆ ਬਾਈ। ਜੀ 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 ਜੀ।
ਲੈ ਵੀ ਗਿਆਰਾਂ ਕੱਟੀਆਂ, ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਹੁਣ ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਆਊਗੀ, ਮੋਟਰਸਾਈਕਲ ਚੱਕ ਲਿਓ, ਗੱਡੀ ਚੱਕ ਲਿਓ, ਬਾਈ ਦੇ ਕੋਲੇ ਵੱਜਿਓ ਤੇ ਛਾਂਟ ਛਾਂਟ ਕੇ ਲੈ ਜਿਹੜੀ ਲੈਣੀ ਹੈ ਨਾ। ਇਹ ਮਤਲਬ ਵੀ ਇੱਕ ਚੋਂ ਗੰਨਾ ਪੱਟਣ ਵਾਲੀ ਗੱਲ ਹੈ, ਜਿਹੜੀ ਮਰਜ਼ੀ ਛਾਂਟ ਲੈਣਾ, ਜਿਹੜਾ ਮਰਜ਼ੀ ਗੰਨਾ ਪੱਟ ਲਿਆ ਕੇ ਇੱਥੇ।
ਉਹ ਬਾਈ ਉਹ ਬਾਈ ਗਾਹਕਾਂ ਤੇ ਡਿਪੈਂਡ ਹੈ ਨਾ, ਜਿਹੜੀ ਕਿਸੇ ਨੂੰ ਚੰਗੀ ਲੱਗੂ ਮਾਲਕ ਦੀ ਕਿਰਪਾ ਨਾਲ, ਹਾਂ ਉਹ ਲੈ ਸਕਦਾ ਹਨਾ
ਹਾਂ, ਵੀ ਕਿਹੜਾ ਕਿਹੜਾ ਗੰਨਾ ਪਸੰਦ ਆਉਣਾਗਾ। ਸਹੀ ਆ। ਹਾਂ, ਕੱਟੀਆਂ ਇੱਕ ਤੋਂ ਬਾਅਦ ਇੱਕ ਨਹੀਂ ਗੀਆਂ।
ਜੀ।
ਸੋ ਠੀਕ ਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।